ਅੱਧੀ ਰਾਤ ਨੂੰ ਸੜਕਾਂ ਤੇ ਘੁੰਮਦਾ ਸੀ ਸ਼ੈਤਾਨ, ਲੱਭਦਾ ਸੀ ਖੂਬਸੂਰਤ ਕੁੜੀਆਂ ਤੇ ਕੱਲੀਆਂ ਤੁਰੀਆਂ ਜਾਂਦੀਆਂ ਮੁਟਿਆਰਾਂ। ਜੀ ਹਾਂ, ਉਸ ਤੋਂ ਬਾਅਦ ਕਰਦਾ ਸੀ ਵਾਰਦਾਤ ਨੂੰ ਅੰਜਾਮ ਤੇ ਹੋ ਜਾਂਦਾ ਸੀ ਮਿਸਟਰ ਇੰਡੀਆ ਵਾਂਗ ਗਾਇਬ। ਜੀ ਹਾਂ, ਪੰਜਾਬ ਦੇ ਹੀ ਇੱਕ ਐਸੇ ਸ਼ਹਿਰ ਦੇ ਵਿੱਚ ਜਿੱਥੇ ਕਿ ਚੌਵੀ ਘੰਟੇ ਪੂਰਾ ਸ਼ਹਿਰ ਚੱਲਦਾ ਰਹਿੰਦਾ ਹੈਗਾ ਆ, ਉੱਥੇ ਇੱਕ ਨੌਜਵਾਨ ਜਿਹੜਾ ਹੈਗਾ ਸੀ ਐਕਟਿਵਾ ਉੱਤੇ ਸਵਾਰ ਹੋ ਕੇ ਬਿਲਕੁਲ ਸੱਜ ਧੱਜ ਕੇ ਲੈਂਡਲੋਰਡ ਬਣ ਕੇ ਸੜਕਾਂ ਦੇ ਉੱਤੇ ਉਤਰਦਾ ਸੀ ਕਿ ਫਿਰ ਜਿਹੜੀਆਂ ਇਕੱਲੀਆਂ ਕੁੜੀਆਂ ਹੁੰਦੀਆਂ ਸੀ, ਜਿਹੜੇ ਰਾਤ ਨੂੰ ਆਪਣੀ ਸ਼ਿਫਟ ਲਗਾਉਂਦੀਆਂ ਸੀ, ਕਾਰੋਬਾਰ ਕਰਦੀਆਂ ਸੀ ਜਾਂ ਫਿਰ ਨੌਕਰੀ ਪੇਸ਼ੇ ਵਾਲੀਆਂ ਹੁੰਦੀਆਂ ਸੀ, ਉਹਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦਾ ਸੀ ਕਿ ਉਸ ਤੋਂ ਬਾਅਦ ਇਸ ਤਰ੍ਹਾਂ ਗਾਇਬ ਹੋ ਜਾਂਦਾ ਸੀ ਜਿਵੇਂ ਕਿ ਮਿਸਟਰ ਇੰਡੀਆ ਹੋਵੇ। ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲਦੀ ਪਈ ਸੀ ਕਿ ਇੱਕ ਨੌਜਵਾਨ ਵੱਲੋਂ ਅੱਧੀ ਰਾਤ ਨੂੰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਖਾਸ ਕਰਕੇ ਉਹ ਕੁੜੀਆਂ ਨੂੰ ਹੀ ਆਪਣਾ ਨਿਸ਼ਾਨਾ ਬਣਾ ਰਿਹਾ ਹੈਗਾ। ਪੁਲਿਸ ਨੇ ਸੇਧ ਲਗਾ ਕੇ ਜਦੋਂ ਫੜ ਲਿਆ ਤੇ ਜਿਹੜੇ ਉਹਦੇ ਬਾਰੇ ਜਾਣਕਾਰੀ ਦਿੱਤੀ, ਉਹਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਲੇਕਿਨ ਜਦੋਂ ਇਹ ਨੌਜਵਾਨ ਨੂੰ ਫੜ ਕੇ ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਆਪਣੇ ਆਪ ਨੂੰ ਬੇਕਸੂਰ ਕਹਿੰਦਾ ਆ ਨਜ਼ਰ ਆਉਂਦਾ ਰਿਹਾ। ਲੇਕਿਨ ਜਦੋਂ ਪੁਲਿਸ ਨੇ ਜਬ ਜਦੋਂ ਇਹਦੇ ਉੱਤੇ ਥੋੜਾ ਸਖਤੀ ਦੇ ਨਾਲ ਰੋਹਬ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਇਸ ਨੂੰ ਜ਼ਿਆਦਾ ਸਖਤੀ ਨਾਲ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸੇ ਵੇਲੇ ਹੀ ਇਹ ਤੋਤੇ ਵੱਲੋਂ ਸਭ ਕੁਝ ਬੋਲ ਕੇ ਦੱਸ ਰਿਹਾ ਤੇ ਮੈਂ ਆਹ ਕੁਛ ਕੀਤਾ ਹੈਗਾ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਆਓ ਜਾਣਦੇ ਹਾਂ।
ਲੈ ਕੇ ਜਿਹੜਾ ਪਰਚਾ ਦਰਜ ਕੀਤਾ ਸੀਗਾ। ਪਰਚੇ ਦਰਜ ਕਰਨ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰੇ ਤੇ ਹੋਰ ਮੋਬਾਈਲ ਡਾਟਾ ਵਗੈਰਾ ਚੈੱਕ ਕੀਤਾ ਸੀਗਾ। ਉਹਦੇ ਤੋਂ ਸਾਨੂੰ ਇੱਕ ਸੁਰਾਗ ਚੱਲਿਆ ਸੀ ਕਿ ਉਹਦੇ ਕੋਲ ਬੰਦਾ ਜਿਹੜਾ ਅਕਿਊਜ਼ਡ ਬੰਦਾ ਹੈ, ਉਹਦੇ ਕੋਲ ਐਕਟਿਵਾ ਹੈਗਾ ਵਾਈਟ ਕਲਰ ਦਾ। ਫਿਰ ਅਸੀਂ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ, ਚੰਡੀਗੜ੍ਹ ਦੇ ਤੇ ਪੰਚਕੂਲੇ ਦੇ ਐਕਟਿਵਾ ਵਗੈਰਾ ਸਾਰੇ ਨੰਬਰ ਕਢਾ ਕੇ ਸੀਰੀ ਦੇ ਇੱਕ ਸੀਰੀ ਪਾਰਟਿਕੂਲਰ ਸੀਰੀ ਦਾ ਪਤਾ ਚੱਲਿਆ ਸੀਗਾ ਵੀ ਇਸ ਸੀਰੀਜ਼ ਦਾ ਜਿਹੜਾ ਮੋਟਰਸਾਈਕਲ ਹੈ, ਐਕਟਿਵਾ ਹੈਗਾ, ਤੇ ਉਸ ਨੂੰ ਅਸੀਂ ਅ, ਸਾਰਾ ਚੈੱਕ ਕਰਵਾਇਆ। ਚੈੱਕ ਕਰਾਉਣ ਤੋਂ ਬਾਅਦ ਸਾਡਾ ਲਗਾਤਾਰ ਜਿਹੜਾ ਪੱਚੀ ਟੀ- ਟੀਮਾਂ ਜਿਹੜੀ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਦੇ ਥੱਲੇ ਲੱਗੀਆਂ ਹੋਈ ਸੀ ਤੇ ਲਾਸਟ ਤੇਈ ਆ ਹੁਣ ਜਿਹੜੀ ਪ- ਤਿੰਨ ਚਾਰ ਦਿਨ ਪਹਿਲਾਂ ਜਿਹੜਾ ਅਸੀਂ ਨਾਕਾ ਲਾਇਆ ਸੀ ਤੇਈ ਸੈਕਟਰ 'ਚ, ਉੱਥੇ ਅਸੀਂ ਇੱਕ ਐਕਟਿਵਾ ਉਸੀ ਜਿਹੜਾ ਚਿੱਟੇ ਰੰਗ ਦਾ ਤੇ ਉਹ ਮਿਲਦਾ ਜੁਲਦਾ ਐਕਟਿਵਾ ਸੀਗਾ, ਤੇ ਉਹਨੂੰ ਅਸੀਂ ਪੁੱਛਗਿੱਛ ਕਰਨ ਤੋਂ ਬਾਅਦ ਉਸ ਬੰਦੇ ਨੇ ਕਨਫੈਸ ਕੀਤਾ ਕਿ ਜਿਹੜਾ ਇਹ ਵਾਰਦਾਤ ਉਹਨੇ ਕਬੂਲੀ ਤੇ ਅਸੀਂ ਉਹਨੂੰ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ। ਕਬੂਲ ਕੀਤਾ ਵੀ ਇਹਨੇ ਥੋੜੀ YouTube ਵਗੈਰਾ, ਗੂਗਲਸ ਤੇ ਕੋਈ ਸਾਈਟ, ਪੋਰਨ ਸਾਈਟ ਦੇਖ ਕੇ ਜਿਹੜੇ ਇਹ ਕੰਮ ਕਰਨ ਦਾ ਜਿਹੜਾ ਇਹਨੇ ਸੋਚੀ, ਤੇ ਇਹਨੇ ਲਗਭਗ ਦੋ ਕੇਸ ਤਾਂ ਮੇਰੇ ਏਰੀਏ ਦੇ ਹੈਗੇ, ਸੈਕਟਰ ਗਿਆਰਾਂ ਤੇ ਸੈਕਟਰ ਸਤਾਰਾਂ ਦਾ, ਤੇ ਜਿਹਦੇ ਚ ਅਸੀਂ ਰੇਪ ਚਾਰਜ ਜਿਹਦੇ ਖਿਲਾਫ ਲੱਗੇ ਹੋਏ ਹਾਂ, ਤੇ ਬਾਕੀ ਇਹਨੇ ਸੱਤ ਅਟੈਂਪਟ ਜਿਹੜੀਆਂ ਹੈਗੀਆਂ ਕਬੂਲ ਕੀਤੀਆਂ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਕਿਸ ਤਰੀਕੇ ਨਾਲ ਕਿ ਪਾਰਕਾਂ 'ਚ ਕਿਵੇਂ ਕਰਦਾ ਸੀ ਇਹ?
ਇਹ ਐਕਚੁਅਲੀ ਮੈਂ ਜਿਵੇਂ ਦੱਸਿਆ ਵੀ ਬੜਾ ਤੇਜ਼ ਬੰਦਾ ਹੈਗਾ। ਇਹ ਰਾਤ ਨੂੰ ਨਿਕਲਦਾ ਸੀਗਾ ਦਸ ਸਾਢੇ ਦਸ ਵਜੇ ਤੇ ਪਾਰਕਾਂ ਦੇ ਵਿੱਚ ਜਿੱਥੇ ਇਹਨੂੰ ਪਤਾ ਸੀ, ਸਪੈਸ਼ਲੀ ਇਹ ਜਿਹੜਾ ਸਾਡਾ ਏਰੀਆ ਹੈਗਾ, ਨਾਰਦਰਨ ਏਰੀਆ ਹੈਗਾ, ਇਹਦੇ ਚ ਪੀਜੀ ਲੜਕੇ ਬੱਚੀਆਂ ਜ਼ਿਆਦਾ ਹੈਗੀਆਂ, ਤੇ ਇਹ ਜਦੋਂ ਕੋਈ ਬੱਚੀ ਇਕੱਲੀ ਮੋਬਾਈਲ ਤੇ ਲੱਗੀ ਹੈ ਜਾਂ ਕੋਈ ਗੱਲਬਾਤ ਕਰ ਰਹੀ ਹੈ, ਇਹ ਮੌਕਾ ਦੇਖ ਕੇ ਜਿਹੜਾ ਉਹਨੂੰ ਦਬੋਚ ਲੈਂਦਾ ਸੀ, ਜਾਂ ਕੋਈ ਉਹਦੇ ਨਾਲ ਗੱਲਬਾਤ ਕਰਕੇ ਤਰੀਕੇ ਦੇ ਨਾਲ ਕੋਈ ਘਰ ਪੁੱਛਣ ਦੇ ਬਹਾਨੇ ਜਾਂ ਕਿਸੇ ਤਰ੍ਹਾਂ ਉਹਨਾਂ ਨੂੰ ਫੁਸਲਾ ਕੇ ਇਹ ਅਹ, ਜਿਹੜਾ ਮੋਲੈਸਟੇਸ਼ਨ ਕਰਦਾ।